ਤਾਂ ਆਪਣੇ ਕੋਲੇ ਕਿਹੜੇ ਬ੍ਰਾਂਡ ਦੀ ਚੁਗਾਠ ਹੁੰਦੀ?
ਆਪਣੇ ਕੋਲੇ ਜ਼ਿਆਦਾਤਰ ਕਾਮਧੇਨੂ।
ਠੀਕ ਹੈ ਜੀ।
80 ਤੋਂ 90% ਅਸੀਂ ਕਾਮਧੇਨੂ ਦਾ ਮਾਲ ਯੂਜ਼ ਕਰਦੇ ਹਾਂ। ਇਹਦੀ ਕੁਆਲਿਟੀ ਆ, ਜਿੰਕ ਦੀ ਕੋਟਿੰਗ ਇਹਨਾਂ ਦੇ 120 ਗ੍ਰਾਮ ਆ। ਨਹੀਂ, ਆਮ ਕੋਈ ਵੀ ਸੀਟ ਆ ਹੋਰ 80 ਗ੍ਰਾਮ ਕੋਟਿੰਗ ਹੁੰਦੀ ਆ ਇਹਨਾਂ ਦੀ।
ਠੀਕ ਹੈ ਜੀ।
ਜਿੰਨੀ ਜਿੰਕ ਦੀ ਮਾਤਰਾ ਜ਼ਿਆਦਾ ਵਾ, ਸੀਟ ਗਲੂਗੀ ਨਹੀਂ।
ਲੈਮੀਨੇਸ਼ਨ ਦਾ ਕੀ ਬੈਨੀਫਿਟ ਰਹਿੰਦਾ?
ਲੈਮੀਨੇਸ਼ਨ ਦਾ ਫਰਕ ਇਹ ਰਹਿੰਦਾ, ਜਿਵੇਂ ਹੁਣ ਆਪਣਾ ਸੀਮੈਂਟ ਨਾਲ ਲਿਬੜ ਗਈਆਂ ਚੁਗਾਠਾਂ, ਕੰਮ ਕਰਦੇ ਆ, ਪਾਣੀ ਪਈ ਜਾਂਦਾ ਵਾ, ਸਾਲ ਸਾਲ ਦੋ ਦੋ ਸਾਲ ਕੰਮ ਚੱਲਦਾ ਵਾ।
ਠੀਕ ਹੈ ਜੀ। ਜੀ।
ਉਹ ਫਿਰ ਲੈਮੀਨੇਸ਼ਨ ਲਾਓ, ਸੌਖਾ, ਸੀਮੈਂਟ ਵੀ ਲਹਿ ਜਾਂਦਾ, ਸਫਾਈ ਵਧੀਆ ਹੋ ਜਾਂਦੀ ਹੈ, ਵਧੀਆ ਪੇਂਟ ਬਾਅਦ ਚ ਹੋ ਜਾਂਦਾ। ਭੁਲੇਖਾ ਪਾਉਣ ਨੂੰ ਪਿੱਛੇ ਆ ਵੀ ਲਾ ਦਿੰਦੇ ਆ, ਇਹਨੂੰ ਕੋਈ ਵੈਲਡਿੰਗ ਨਹੀਂ ਹੁੰਦੀ। ਇਹਦੇ ਵਿੱਚ ਨਟ, ਰਬੜ ਦੇ ਵਿੱਚ ਨਟ ਫਿੱਟ ਕੀਤੇ ਹੋਏ ਆ। ਉਦੋਂ ਬੈਟਰ ਜੇ ਵੀ ਡਾਊਨ ਪੱਤੀ ਆ, ਇਹਦੇ ਵਿੱਚ ਚੂੜੀ ਪਈ ਹੁੰਦੀ ਆ, ਇਹ ਇੱਥੇ ਵੈਲਡਿੰਗ ਵੀ ਹੁੰਦੀ ਆ।
ਠੀਕ ਹੈ ਜੀ।
ਇਹਦੇ ਮੈਗ ਦੇ ਟਾਂਕਾ ਲੱਗਿਆ ਜੀ, ਆਹ ਮੈਗ ਦਾ।
ਠੀਕ ਹੈ ਜੀ, ਇਹ ਦੋ ਥਾਂ ਤੇ ਕਾਮਯਾਬ ਹੋ ਜਾਂਦੀ ਹੈ ਨਾ।
ਹਾਂ, ਇਹ ਡਾਊਨ ਕਬਜ਼ਾ ਵੀ ਅੰਦਰ ਆ ਜਾਣਾ, ਡਾਊਨ ਹੋ ਕੇ ਲੱਗ ਜਾਣਾ ਤੇ ਮੁੜ ਕੇ ਮਤਲਬ ਕਦੇ ਇਹ ਨਹੀਂ ਵੀ ਪੇਚ ਫ੍ਰੀ ਹੋ ਜਾਊਗਾ।
ਸਤਿ ਸ਼੍ਰੀ ਅਕਾਲ ਦੋਸਤੋ, ਰਾਏਕੋਟ ਏਰੀਆ ਦੇ ਵਿੱਚ ਪਹੁੰਚੇ ਹੈਗੇ। ਜਿਹੜੇ ਵੀ ਮਿੱਤਰਾਂ ਨੇ ਘਰ ਦੇ ਵਿੱਚ ਚੰਗੀ ਕੁਆਲਿਟੀ ਦੀ ਚੁਗਾਠ ਲਵਾਉਣੀ ਹੈ ਨਾ, ਤਾਂ ਸਿਪ ਸਟੀਲ ਵਾਲਿਆਂ ਦੇ ਗੇੜਾ ਮਾਰ ਲਿਓ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਕੀ ਕੀ ਕੁਆਲਿਟੀ ਆ ਤੇ ਕੀ ਰੇਟ ਪੈਂਦਾ ਤੇ ਕਿਸ ਤਰ੍ਹਾਂ ਇਹ ਜਿਹੜੀ ਚੁਗਾਠ ਬਣਾਉਂਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤਾਂ ਨਾ ਆਪਣਾ ਸ਼ਿਪ ਸਟੀਲ ਦੀ ਲੋਕੇਸ਼ਨ ਦੱਸ ਦਿਓ
ਇਹ ਸ਼ਿਪ ਸਟੀਲ ਇੰਡਸਟਰੀ ਜੀ ਰਾਏਕੋਟ ਦੇ ਵਿੱਚ ਆ, ਆਪਣੇ ਜਗਰਾਉਂ ਰੋਡ ਤੇ।
ਜੀ।
ਤੇ ਤੁਸੀਂ ਲੋਕੇਸ਼ਨ ਵੀ ਲਾ ਸਕਦੇ ਆ, ਤੁਹਾਨੂੰ ਨੈੱਟ ਤੇ ਵੀ ਸ਼ਿਪ ਸਟੀਲ ਭਰੋਗੇ ਲੋਕੇਸ਼ਨ ਮਿਲ ਜੂਗੀ।
ਜੀ, ਸਭ ਤੋਂ ਪਹਿਲਾਂ ਤਾਂ ਨਾ ਜੀ ਇੱਕ ਜੇ ਨਾਮ ਦੀ ਗੱਲ ਕਰੀਏ, ਨਾਮ ਬੜਾ ਤੁਸੀਂ ਵੱਖਰਾ ਰੱਖਿਆ ਸ਼ਿਪ ਸਟੀਲ, ਇਹਦੇ ਪਿੱਛੇ ਦੀ ਕੀ ਕਹਾਣੀ ਹੈ?
ਨਾਮ ਦੇਖੋ ਜੀ, ਨਾਮ ਦੇ ਵਿੱਚ ਵੀ ਇੱਕ ਰੀਜਨ ਆ ਰੱਖਣ ਦਾ ਵੀ ਮੈਂ ਸ਼ਿਪ ਦੀ ਜੌਬ ਕੀਤੀ ਆ ਮਰਚੈਂਟ ਨੇਵੀ ਦੀ 13 ਸਾਲ, ਤੇ ਉਸ ਕਰਕੇ ਮੇਰਾ ਮਨ ਸੀ ਵੀ ਇੱਕ ਅਲੱਗ ਪਹਿਚਾਣ ਬਣਾਈ ਜਾਵੇ ਇੱਥੇ ਵੀ, ਵੀ ਸ਼ਿਪ ਵਾਲੇ ਵੀ ਭਾਈ ਕੰਮ ਕਰ ਸਕਦੇ ਇੱਥੇ ਵੀ।
ਅੱਛਾ ਜੀ। ਜੀ ਠੀਕ ਹੈ ਜੀ।
ਤਾਂ ਕਰਕੇ ਮੈਂ 16 ਕੁ ਸਾਲ ਹੋ ਗਏ ਮੈਨੂੰ ਇਹ ਕੰਮ 'ਚ, 2011 'ਚ ਸ਼ੁਰੂ ਕੀਤਾ ਸੀਗਾ ਤੇ 10 'ਚ, ਸੌਰੀ 10 'ਚ ਸ਼ੁਰੂ ਕੀਤਾ ਸੀਗਾ।
ਠੀਕ ਹੈ ਜੀ। ਜੀ
ਤੇ ਇਸ ਕਰਕੇ ਆਪਾਂ ਸ਼ਿਪ 'ਚ ਜੌਬ ਕਰਕੇ ਇਹਦਾ ਨਾਂ ਹੀ ਸ਼ਿਪ ਰੱਖਿਆ ਆਪਾਂ, ਸ਼ਿਪ ਸਟੀਲ ਇੰਡਸਟਰੀ।
ਠੀਕ ਹੈ ਜੀ। ਮਤਲਬ ਜਿਹੜਾ ਪਹਿਲਾਂ ਕੰਮ ਕੀਤਾ ਨਾਲ ਹੀ ਜੋੜ ਕੇ ਰੱਖਿਆ
ਹਾਂਜੀ, ਨਾਲ ਹੀ ਜੋੜ ਲਿਆ ਜੀ, ਹੁਣ ਪੂਰੀ ਜ਼ਿਆਦਾ ਬਣ ਗਈ ਜ਼ਿੰਦਗੀ ਲਈ।
ਜੀ।
ਹਾਂਜੀ,
ਸਰ, ਬਹੁਤ ਵਧੀਆ ਲੱਗਿਆ ਜੀ, ਕਿਉਂਕਿ ਨਹੀਂ ਤਾਂ ਜ਼ਿਆਦਾਤਰ ਆਪਾਂ ਦੇਖਦੇ ਹਾਂ ਵੀ ਕੋਈ ਵੀ ਇੱਕ ਕੰਮ ਕਰਕੇ ਦੂਜਾ ਬੰਦਾ ਕੰਮ ਹੀ ਨਹੀਂ ਕਰਦਾ, ਇੱਕ ਵਿਹਲਾ ਬਹਿ ਜਾਂਦਾ ਘਰੇ।
ਪਤਾ ਕੀ ਆ, ਆਪਣੇ ਕੰਮ ਤੋਂ ਜਿਹੜਾ ਤੁਸੀਂ ਕੰਮ ਕਰਦੇ ਆ ਲੋਕ ਲੁਕਾਉਂਦੇ ਆ ਉਹਨੂੰ, ਅਸੀਂ ਉਹਨੂੰ ਕਹਿੰਦੇ ਕਿਉਂ ਲੁਕਾਉਣਾ, ਅਗਲੇ ਨੂੰ ਪਤਾ ਲੱਗੇ ਵੀ ਬੰਦੇ ਨੇ ਕੰਮ ਕੀਤਾ ਇਹ।
ਬਿਲਕੁਲ ਐਕਸਪ੍ਰੈਸ ਕਰੋ ਜੀ। ਬਿਲਕੁਲ ਸਰ। ਜੇ ਹੁਣ ਗੱਲ ਕਰੀਏ, ਕਿਉਂਕਿ ਘਰ ਬਣਦੇ ਨੇ ਤੇ ਲੋਕ ਅੱਜ ਕੱਲ੍ਹ ਸ਼ੋਰਾ ਸਲਾਬ ਜਾਂ ਜਿਹੜੀ ਜੰਗ ਦੀ ਪ੍ਰੋਬਲਮ ਆ ਜਾਂਦੀ ਹੈ, ਜਰ ਲੱਗ ਜਾਂਦੀ ਹੈ, ਉਹ ਤੋਂ ਡਰਦੇ ਜਾਪਾਨੀ ਚਾਦਰ ਦੀ ਚੁਗਾਠ ਲਾਉਂਦੇ ਨੇ, ਤਾਂ ਆਪਣੇ ਕੋਲੇ ਕਿਹੜੇ ਬ੍ਰਾਂਡ ਦੀ ਚੁਗਾਠ ਹੁੰਦੀ?
ਹਾਂਜੀ ਹਾਂਜੀ। ਦੇਖੋ, ਆਪਣੇ ਕੋਲੇ ਜ਼ਿਆਦਾਤਰ ਕਾਮਧੇਨੂ, 80 ਤੋਂ 90% ਅਸੀਂ ਕਾਮਧੇਨੂ ਦਾ ਮਾਲ ਯੂਜ਼ ਕਰਦੇ ਹਾਂ, ਕਿਉਂਕਿ ਕਾਮਧੇਨੂ ਦਾ ਜੋ ਮਾਲ ਆ ਨਾ, ਇਸ ਟਾਈਮ ਲੈਮੀਨੇਸ਼ਨ ਦੇ ਵਿੱਚ ਵੀ ਆਉਂਦਾ, ਵਿਦਆਊਟ ਲੈਮੀਨੇਸ਼ਨ ਵੀ ਆ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ ਇਹਦੀ ਕੁਆਲਿਟੀ ਆ, ਜਿੰਕ ਦੀ ਕੋਟਿੰਗ ਇਹਨਾਂ ਦੇ 120 ਗ੍ਰਾਮ ਆ। ਨਹੀਂ, ਆਮ ਕੋਈ ਵੀ ਸੀਟ ਆ ਹੋਰ ਕੋਈ ਵੀ, ਕਿੰਨੀ ਬਹੁਤ ਕੰਪਨੀਆਂ ਵਾ ਜਿਹੜੀਆਂ ਸੀਟ ਤਿਆਰ ਕਰਦੀਆਂ, 80 ਗ੍ਰਾਮ ਕੋਟਿੰਗ ਹੁੰਦੀ ਆ ਇਹਨਾਂ ਦੀ, ਇਹਨਾਂ ਦੀ 120 ਗ੍ਰਾਮ ਆ।
ਠੀਕ ਹੈ ਜੀ। ਠੀਕ ਹੈ ਜੀ।
ਜਿਹੜੀ 120 ਗ੍ਰਾਮ ਤੇ 80 ਗ੍ਰਾਮ 'ਚ ਫਰਕ ਕੀ ਰਹਿੰਦਾ ਜੀ ਫਿਰ, ਉਹਦਾ ਫਾਇਦਾ ਕੀ ਹੁੰਦਾ?
ਫਾਇਦਾ ਇਹ ਆ ਵੀ ਇਹ ਜਿੰਨੀ ਜ਼ਿੰਕ ਦੀ ਮਾਤਰਾ ਜ਼ਿਆਦਾ ਵਾ, ਸੀਟ ਗਲੂਗੀ ਨਹੀਂ।
ਠੀਕ ਹੈ,
ਬਾਕੀ ਦੂਸਰੀ ਗੱਲ ਆ, ਤੁਸੀਂ ਟ੍ਰੀਟਮੈਂਟ ਕਰਾ ਲਓ, ਕੰਪਾਊਂਡ ਕਰਾ ਲਓ ਬੈਕ ਸਾਈਡ ਤੇ, ਲਾਈਫ ਟਾਈਮ ਲੰਘ ਜੂ। ਗਲ ਗਈ ਕਹਦੇ ਸੀਟ ਕੰਮ ਤੇ ਨਹੀਂ, ਕਾਮ ਤੇ ਦੀ ਸੀਟ ਗਲ ਗਈ ਕਹਿ ਦਿਓ, ਪਰ ਕੰਪਾਊਂਡ ਕਰਾ ਲਓ ਜ਼ਰੂਰ, ਟ੍ਰੀਟਮੈਂਟ ਕਰਾ ਲਓ ਇੱਕ ਡਬਲ।
ਠੀਕ ਹੈ ਜੀ, ਕੋਈ ਦਿੱਕਤ ਹੀ ਨਹੀਂ। ਠੀਕ ਹੈ ਜੀ। ਠੀਕ ਹੈ। ਤੇ ਜੇ ਆਪਣਾ ਇੱਕ ਵਾਰ ਫੈਕਟਰੀ ਦੇ ਵਿੱਚ ਆਪਾਂ ਗੱਲਬਾਤ ਕਰੀਏ ਜੀ, ਮਤਲਬ ਜੋ ਆਪਾਂ ਜੁਗਾੜ ਦਿੰਦੇ ਆ ਉਹ ਕੰਪਾਊਂਡ ਦਿੰਦੇ ਆ?
ਹਾਂਜੀ ਹਾਂਜੀ, ਕੰਪਾਊਂਡ ਕਰਕੇ ਦਿੰਦੇ ਆ ਜੇ ਬੰਦਾ ਐਕਸਟਰਾ ਕਰਵਾਊਗਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਜੇ ਨਹੀਂ ਕਰਵਾਉਂਦਾ, ਕਈ ਵਾਰੀ ਅਸੀਂ ਲੈਮੀਨੇਸ਼ਨ ਅੰਦਰਲੇ ਪਾਸੇ ਲੈਮੀਨੇਸ਼ਨ ਕਰ ਦਿੰਦੇ ਆ।
ਗੱਲ ਕਰੀਏ ਜੀ, ਆਹ ਸਿੰਪਲ ਜੁਗਾੜ ਆ ਗਈ ਜੀ, ਜੇ ਕੋਈ ਸਿੰਪਲ ਇਸ ਤਰੀਕੇ ਦੇ ਲੈਣਾ ਚਾਹੁੰਦਾ ਇਸ ਤਰੀਕੇ ਦੀ ਮਿਲ ਜੂਗੀ।
ਹਾਂਜੀ ਹਾਂਜੀ ਹਾਂਜੀ, ਇਸ ਤਰੀਕੇ ਮਿਲ ਜੂ
ਫਿਰ ਉਸ ਤੋਂ ਇਲਾਵਾ ਅੱਗੇ ਆ ਗਈ ਜੀ ਇਹ ਲੈਮੀਨੇਸ਼ਨ ਸੀਟ ਆ ਗਈ।
ਲੈਮੀਨੇਸ਼ਨ ਵਾਲੀ।
ਠੀਕ ਹੈ ਜੀ।
ਹਾਂਜੀ,
ਹੁਣ ਇਹ ਦੋਨਾਂ 'ਚ ਕੀ ਫਰਕ ਰਹਿੰਦਾ, ਲੈਮੀਨੇਸ਼ਨ ਦਾ ਕੀ ਬੈਨੀਫਿਟ ਰਹਿੰਦਾ?
ਲੈਮੀਨੇਸ਼ਨ ਦਾ ਫਰਕ ਇਹ ਰਹਿੰਦਾ, ਜਿਵੇਂ ਹੁਣ ਆਪਣਾ ਸੀਮੈਂਟ ਨਾਲ ਲਿਬੜ ਗਈਆਂ ਚਗਾਠਾਂ, ਕੰਮ ਕਰਦੇ ਆ, ਪਾਣੀ ਪਈ ਜਾਂਦਾ ਵਾ, ਸਾਲ ਸਾਲ ਦੋ ਦੋ ਸਾਲ ਕੰਮ ਚੱਲਦਾ ਵਾ, ਉਹ ਫਿਰ ਲੈਮੀਨੇਸ਼ਨ ਲਾਓ, ਸੌਖਾ, ਸੀਮੈਂਟ ਵੀ ਲਹਿ ਜਾਂਦਾ, ਸਫਾਈ ਵਧੀਆ ਹੋ ਜਾਂਦੀ ਹੈ, ਵਧੀਆ ਪੇਂਟ ਬਾਅਦ ਚ ਹੋ ਜਾਂਦਾ, ਉਸ ਤੋਂ ਬਾਅਦ ਵਧੀਆ ਕੋਟਿੰਗ ਹੋ ਜਾਂਦੀ ਹੈ।
ਠੀਕ ਹੈ ਜੀ। ਜੀ ਠੀਕ ਹੈ ਜੀ। ਨਾਲੇ ਉਹੀ ਜਦੋਂ ਆਪਾਂ ਕੰਮ ਕਰਦੇ ਹਾਂ ਤੇ ਕਈ ਵਾਰ ਝਰੀਟਾਂ ਪੈਣ ਕਰਕੇ ਜਿਹੜਾ ਦਾ ਇਹਦੀ ਕੋਟਿੰਗ ਦੀ ਲਾਈਫ ਖਰਾਬ ਹੋ ਜਾਂਦੀ ਹੈ।
ਹਾਂਜੀ ਹਾਂ, ਇਹਦੇ ਚੀਟਾਂ ਪੈ ਜਾਂਦੀਆਂ, ਸੀਮੈਂਟ ਲੱਗ ਜਾਂਦਾ। ਹਾਂ, ਇਹਦੇ ਨਾਲ ਫਿਰ ਕੋਟਿੰਗ ਉਹ ਖਰਾਬ ਨਹੀਂ ਹੁੰਦੀ ਲੈਮੀਨੇਸ਼ਨ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਲੈਮੀਨੇਸ਼ਨ ਦਾ ਇਹ ਫਾਇਦਾ ਵਾ। ਹਾਂਜੀ, ਕੰਮ ਤੇ ਹੁੰਦੀ, ਕੰਮ ਤੇ ਹੁੰਦੀ।
ਇਹ ਹੈ ਦੋਨੇ ਹੀ ਕੰਮ ਤੇ ਹੁੰਦੇ ਹੁੰਦੇ। ਠੀਕ ਹੈ ਜੀ।
ਹਾਂਜੀ
ਮਤਲਬ ਥੋੜਾ ਜਿਹਾ ਰੇਟ 'ਚ ਸਸਤਾ ਹੋਊ, ਇਹ ਮਹਿੰਗਾ ਹੋਊ,
ਹਾਂਜੀ, ਥੋੜਾ ਫਰਕ ਪਲੱਸ 2 ਰੁਪਏ ਜੀ, ਪਲੱਸ 2 ਰੁਪਏ ਸਿਰਫ, ਪਲੱਸ 2 ਰੁਪਏ ਲੈਮੀਨੇਸ਼ਨ ਵਾਲਾ।
ਪਲੱਸ 2 ਬਲਕਿ ਕਾਗਜ਼ ਵੀ ਖਰਚਾ ਹੈ ਜੀ।
ਹਾਂਜੀ,
ਜੀ। ਇਸ ਤੋਂ ਅੱਗੇ ਸਰ ਜੇ ਗੱਲ ਕਰੀਏ ਹੁਣ ਵੀ ਇਹਦਾ ਦੋਨੇ ਤਰ੍ਹਾਂ ਦੀ ਚੁਗਾਠ ਆਈਗੀ, ਇਹ ਸਾਰੀ ਕਟਿੰਗ ਵਗੈਰਾ ਸਾਰਾ MM ਦੇ ਵਿੱਚ ਪ੍ਰੋਪਰ।
MM ਚ ਕਰਦੇ ਜੀ, MM ਚ CNC bending, ਬਾਕੀ ਮੈਗ ਵੈਲਡਿੰਗ ਸਾਰੀ, ਜਿੰਨੇ ਵੀ ਵੈਲਡਿੰਗ ਸੈੱਟ ਚੱਲਦੇ ਆ ਮੈਗ ਦੇ ਚੱਲਦੇ ਆ।
ਠੀਕ ਹੈ ਜੀ। ਜੀ
ਹਾਂਜੀ, ਮੈਗ ਵੈਲਡਿੰਗ ਚੱਲਦੀ ਆ, ਕੋਈ ਦੂਸਰੀ ਰਾਡ ਵਾਲੀ ਵੈਲਡਿੰਗ ਨਹੀਂ ਕਰਦੇ ਆਪਾਂ ਇੱਥੇ।
ਠੀਕ ਹੈ, ਠੀਕ ਹੈ ਜੀ।
ਗੈਸ ਨਾਲ ਚੱਲਦਾ, ਕੋਇਲ ਨਾਲ ਚੱਲਦਾ।
ਜੀ। ਇਹਦਾ ਜੀ ਮਿਗ ਵੈਲਡਿੰਗ ਦਾ ਜੀ ਇੱਧਰ ਦਿਖਾ ਦਈਏ ਆਪਾਂ, ਇਹਦਾ ਫਰਕ ਕੀ ਰਹਿੰਦਾ ਜਿਹੜੀ ਆਮ ਵੈਲਡਿੰਗ ਹੈਗੀ
ਇਹ ਆਮ ਵੈਲਡਿੰਗ ਨਾਲੋਂ, ਜਿਹੜੀ ਰਾਡ ਵਾਲੀ ਵੈਲਡਿੰਗ ਨਾਲੋਂ ਬਹੁਤ ਜ਼ਿਆਦਾ ਸਟਰੋਂਗ ਆ।
ਜੀ?
ਜਿੱਥੇ ਟਾਂਕਾ ਲੱਗ ਗਿਆ, ਵੈਲਡਿੰਗ ਕਰੈਕ ਨਹੀਂ ਹੋ, ਟੁੱਟੂ ਨਹੀਂ, ਬੁਰਕੀ ਨਿਕਲ ਜੂ ਸੀਟ ਚੋਂ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਦੂਸਰੀ ਗੱਲ, ਜੰਗਾਲ ਇਹਨੂੰ ਘੱਟ ਲੱਗਦਾ।
ਅੱਛਾ, ਇਹਨੂੰ ਘੱਟ ਲੱਗਦਾ
ਹਾਂ, ਜਿਹੜੀ ਦੂਜੀ ਵੈਲਡਿੰਗ ਆ ਉਹਨੂੰ ਜੰਗਾਲ ਜ਼ਿਆਦਾ ਲੱਗਦਾ, ਇਹਨੂੰ ਜੰਗਾਲ ਨਹੀਂ ਲੱਗਦਾ।
ਕਿਉਂਕਿ ਮੇਜਰ ਪੋਰਸ਼ਨ ਇਹੀ ਰਹਿੰਦਾ ਹਨਾ ਜੀ ਚੁਗਾਠ ਦੇ ਵਿੱਚ।
ਹਾਂ, ਹੁਣ ਤੁਸੀਂ ਆਪਾਂ ਗੱਡੀਆਂ ਹੁੰਦੀਆਂ ਬਣਦੀ ਚਰਸੀ, ਗੱਡੀ ਦੀ ਮੈਗ ਵੈਲਡਿੰਗ ਹੋਈ ਹੁੰਦੀ ਆ, ਤੁਸੀਂ ਕਦੇ ਵੀ ਦੇਖੋ ਗੱਡੀ ਦੀ ਚਰਸੀ ਵੈਲਡਿੰਗ ਤੋਂ ਨਹੀਂ ਟੁੱਟੂ, ਦੂਸਰੀ ਜਗ੍ਹਾ ਤੋਂ ਕਰੈਕ ਆ ਜੂ।
ਠੀਕ ਹੈ ਜੀ, ਠੀਕ ਹੈ ਜੀ,
ਇਸ ਕਰਕੇ ਇਹ ਇੰਨੀ ਸਟਰੋਂਗ ਵੈਲਡਿੰਗ ਆ ਨਾ, ਅਸੀਂ ਇਹ ਚਗਾਠਾਂ ਤੇ ਸਾਨੂੰ ਕਈ ਆ ਕੇ ਸਵਾਲ ਕਰਦੇ, ਤੁਸੀਂ ਚਗਾਠਾਂ ਤੇ ਇਹ ਵੈਲਡਿੰਗ ਯੂਜ਼ ਕਰੀ ਜਾਂਦੇ। ਮੈਂ ਕਿਹਾ ਜੀ ਕੁਆਲਿਟੀ ਦੇਣੀ ਆ ਅਸੀਂ ਕੁਆਲਿਟੀ ਦੇਣੀ ਆ ਲੋਕਾਂ ਨੂੰ, ਨਹੀਂ ਤਾਂ ਰਾਡ ਵਾਲੀ ਵੈਲਡਿੰਗ ਨਾਲ ਵੀ ਹੋ ਸਕਦਾ ਕੰਮ, ਅਸੀਂ ਕੁਆਲਿਟੀ ਦੇ ਰਹੇ ਹਾਂ ਲੋਕਾਂ ਨੂੰ।
ਠੀਕ ਹੈ ਜੀ। ਬਿਲਕੁਲ ਜੀ, ਬਿਲਕੁਲ ਜੀ। ਉਹੀ ਹੈ ਵੀ ਜਿਹੜੀ ਚੀਜ਼ ਲੰਮਾ ਸਮਾਂ ਚੱਲੇ ਉਹ ਚੀਜ਼ ਕੰਮ ਕਰਕੇ ਦਿੰਦੇ ਜੀ।
ਹਾਂ, ਲੰਮਾ ਸਮਾਂ ਚੱਲੇਗੀ, ਵੈਲਡਿੰਗ ਟੁੱਟਣ ਦਾ ਖਤਰਾ ਨਹੀਂ ਹੈ।
ਠੀਕ ਹੈ ਜੀ,
ਮੇਰੇ ਵੈਲਡਿੰਗ ਦਾ ਟਾਂਕਾ ਲੱਗ ਗਿਆ, ਵੈਲਡਿੰਗ ਨਹੀਂ ਕਰੈਕ ਹੋਊਗੀ ਕਦੇ ਵੀ, ਨਾ ਜਗਾਲ ਪਊ ਛੇਤੀ।
ਠੀਕ ਹੈ ਜੀ। ਤੇ ਹੁਣ ਸਰ ਕੰਪਾਊਂਡਿੰਗ ਦਾ ਵੀ ਥੋੜਾ ਜਿਹਾ ਦੱਸ ਦਈਏ ਜੀ।
ਹਾਂਜੀ, ਆਹ ਜਿਵੇਂ ਹੁਣ ਕੰਪਾਊਂਡ ਹੋਈ ਹੋਈ ਆ ਤੇ ਇੱਧਰ ਲੈਮੀਨੇਸ਼ਨ ਆ, ਇੱਧਰ ਆਪਾਂ ਹੁਣ ਸੀਮੈਂਟ ਭਰ ਦੇਣਾ, ਮੁੜ ਕੇ ਉਸ ਤੋਂ ਬਾਅਦ ਪੇਂਟ ਨਹੀਂ ਵੱਜਣ, ਜੇ ਕੰਪਾਊਂਡ ਹੋਇਆ ਹੋਊਗਾ ਉਹ ਇੱਧਰ ਤਾਂ ਆਪਾਂ ਪੇਂਟ ਕਰ ਸਕਦੇ ਹਾਂ, ਬੈਕ ਸਾਈਡ ਤੇ ਆਪਾਂ ਉਸ ਤੋਂ ਬਾਅਦ ਪੇਂਟ ਨਹੀਂ ਹੋਣਾ ਜੇ ਆਪਾਂ ਫਿਟਿੰਗ ਹੋਊਗੀ।
ਜੀ। ਠੀਕ ਹੈ ਜੀ, ਇੱਧਰ ਦਾ ਆਪਾਂ ਪੇਂਟ ਮਾਰ ਸਕਦੇ ਆ। ਠੀਕ ਹੈ ਜੀ।
ਫਿਰ ਜਦੋਂ ਪੇਂਟ ਆਪਾਂ ਕੇਰਾਂ ਕੰਪਾਊਂਡ ਕਰ ਲਿਆ, ਉਹ ਸੀਟ ਦਾ ਗਲਣ ਦਾ ਮਤਲਬ ਨਹੀਂ ਰਹਿਣਾ, ਰਬੜ ਕੋਟਿੰਗ ਹੋ ਜਾਂਦੀ ਹੈ ਇੱਕ ਤਰ੍ਹਾਂ ਦੀ ਉਹ।
ਠੀਕ ਹੈ ਜੀ। ਠੀਕ ਹੈ ਜੀ। ਪ੍ਰੋਪਰ ਆ ਦੇਖ ਸਕਦੇ ਹੋ ਦੋਸਤੋ, ਸਫਾਈ ਵੀ ਤੁਸੀਂ ਦੇਖ ਸਕਦੇ ਹੋ, ਬਿਲਕੁਲ ਜਿਵੇਂ ਪਲਾਸਟਿਕ ਵਾਂਗੂ ਚਮਕ ਰਹੀ ਹੈ ਚੀਜ਼, ਤੇ ਲਾਈਫ ਤਾਂ ਫਿਰ ਆਟੋਮੈਟਿਕ ਹੀ ਅੱਗੇ ਵਧ ਹੀ ਜਾਣੀ ਹੈ ਜੀ।
ਹਾਂਜੀ, ਪ੍ਰੋਪਰ। ਹਾਂਜੀ ਹਾਂਜੀ ਹਾਂ, ਲਾਈਫ ਤਾਂ ਫਿਰ ਉਹਦੀ ਬਹੁਤ ਜ਼ਿਆਦਾ ਬਣ ਜਾਂਦੀ ਹੈ ਜੀ।
ਇਸ ਤੋਂ ਅੱਗੇ ਸਰ ਹੁਣ ਇੱਕ ਆ ਜਾਂਦਾ ਸਟੀਲ ਦਾ ਜੀ।
ਹਾਂਜੀ ਹਾਂਜੀ,
ਸਟੀਲ ਫਰੇਮ 'ਚ ਆਪਣੇ ਕੋਲੇ ਇਹਦਾ ਵੀ ਕੋਈ ਫਰਕ ਹੁੰਦਾ? ਬਹੁਤ ਸਾਰੇ ਮਿੱਤਰ ਕਹਿੰਦੇ ਨੇ ਵੀ।
ਮੈਂ ਜ਼ਿਆਦਾਤਰ ਜਿੰਦਲ ਦੀ ਸਟੀਲ ਯੂਜ਼ ਕਰਦਾ ਸਾਰੀ।
ਠੀਕ ਹੈ ਜੀ, ਇਹ ਵੀ ਸਾਰੀ ਬ੍ਰਾਂਡਡ ਹੀ ਆ।
ਸਾਰੀ ਜਿੰਦਲ ਦੀ, ਹਾਂ, ਜਿੰਦਲ ਦੀ ਸਟੀਲ ਆ ਰਹੀ ਆ ਆਪਣੇ ਕੋਲ, ਕੋਈ ਦੇਸੀ ਹੋਰ ਕੋਈ ਬ੍ਰਾਂਡ ਨਹੀਂ, ਟੋਟਲੀ ਜਿੰਦਲ ਦੀ ਸਟੀਲ ਆ।
ਠੀਕ ਹੈ ਜੀ। ਠੀਕ ਹੈ ਜੀ।
ਕਾਮਧੇਨੂ ਦਾ ਮਾਲ ਆ, ਸਾਰੀ ਸੀਟ ਕਾਮਧੇਨੂ ਦੀ ਆ, ਸਟੀਲ ਜਿੰਦਲ ਦੀ ਆ।
ਜੀ।
ਹਾਂਜੀ
ਤੇ ਸਰ ਆਜੋ ਆਪਾਂ ਅੱਗੇ ਦਫ਼ਤਰ 'ਚ ਵੀ ਚੱਲਦੇ ਹਾਂ, ਕਿਉਂਕਿ ਉੱਥੇ ਬਹੁਤ ਸਾਰੇ ਤਰ੍ਹਾਂ ਦੀਆਂ, ਜਿਵੇਂ ਤੁਸੀਂ 150 GSM ਦੱਸਿਆ, 80 GSM ਦੱਸਿਆ, ਉਹਨਾਂ ਦੇ ਵੀ ਜਾਣਕਾਰੀ ਲਵਾਂਗੇ।
ਹਾਂਜੀ ਹਾਂ, ਠੀਕ ਹੈ ਜੀ।
ਹੁਣ ਰੇਟ ਦੀ ਗੱਲ ਕਰੀਏ ਜੀ, ਰੇਟ ਦਾ ਕੀ ਡਿਫਰੈਂਸ ਰਹਿੰਦਾ?
ਰੇਟ ਦੇਖੋ ਜੀ, ਰੇਟ ਮੇਰਾ 55 ਰੁਪਏ ਤੋਂ ਸਟਾਰਟਿੰਗ ਹੋ ਜਾਂਦਾ।
ਸਿਰਫ 55 ਰੁਪਏ ਤੋਂ ਸਕੁਅਰ ਫੁੱਟ
55 ਰੁਪਏ ਤੋਂ ਘੱਟ ਤੋਂ ਘੱਟ 55 ਰੁਪਏ ਤੋਂ ਸਟਾਰਟਿੰਗ ਹੋ ਜਾਂਦਾ, ਤੇ ਮੇਰੇ ਕੋਲ ਰੇਟ 55 ਤੋਂ ਲੈ ਕੇ 127 ਤੱਕ ਰੇਟ ਪਿਆ।
ਜੀ। ਠੀਕ ਹੈ ਜੀ।
ਜੇ ਕਿਸੇ ਨੇ ਬਾਈ ਵੇਟ ਲੈਣਾ, ਬਾਈ ਵੇਟ ਵੀ ਦੇ ਦਿੰਦੇ ਆ। ਜੇ ਕਿਸੇ ਨੇ ਫੁੱਟਾਂ ਦੇ ਹਿਸਾਬ ਨਾਲ ਲੈਣਾ, ਫੁੱਟਾਂ ਦੇ ਹਿਸਾਬ ਨਾਲ ਵੀ ਦੇ ਦਿੰਦੇ ਆ।
ਠੀਕ ਹੈ ਜੀ।
ਹਾਂਜੀ।
ਤੇ ਸਰ ਟਾਈਮ ਕਿੰਨਾ ਲੱਗਦਾ ਡਿਲੀਵਰੀ?
ਟਾਈਮ ਦੇਖੋ, ਚਗਾਠਾਂ ਦਾ ਕੰਮ ਤਾਂ ਇਹ ਆ ਵੀ ਸਾਡੇ ਕੋਲੇ ਦੋ ਦੋ ਕੋਠੀਆਂ ਦਾ ਰੋਜ਼ ਮਾਲ ਤਿਆਰ ਹੋ ਜਾਂਦਾ, ਹਰ ਰੋਜ਼ ਸਾਡੇ ਕੋਲੇ ਆਰਡਰ ਚਾਹੀਦਾ, ਹਰ ਰੋਜ਼ ਦੋ ਕੋਠੀਆਂ ਤਿਆਰ ਹੁੰਦੀਆਂ।
ਜੀ।
ਅਸੀਂ ਤਾਂ ਬੰਦੇ ਨੂੰ 2 ਦਿਨ ਨਹੀਂ ਦਿੰਦੇ, ਬਸ ਤੀਜੇ ਦਿਨ ਮਾਲ ਘਰ ਪਹੁੰਚਦਾ ਕਰ ਦਿੰਦੇ ਹਾਂ।
ਮਤਲਬ ਚਾਹੇ ਅੱਜ ਕਿਸੇ ਨੇ ਮਨ ਬਣਾ ਲਿਆ, ਮਿਸਤਰੀ ਹਾਂ ਕਰ ਗਿਆ, ਤਾਂ ਨਾਲ ਦੀ ਨਾਲ ਫੋਨ ਮਾਰੋ ਤੇ ਜਦੋਂ ਨੂੰ ਮਿਸਤਰੀ ਨਿਵਾਂ ਭਰੂਗਾ ਉਦੋਂ ਤੱਕ ਮਾਲ ਮੂਹਰੇ ਹੋਊਗਾ ਜੀ।
ਵੀ ਆਹ ਹਾਂ ਵੀ ਪਰਸੋਂ ਨੂੰ ਸਾਨੂੰ ਮਾਲ ਚਾਹੀਦਾ, ਅਸੀਂ ਪਰਸੋਂ ਨੂੰ ਮਾਲ ਉਹਦਾ ਤਿਆਰ ਕਰ ਦਿੰਦੇ ਹਾਂ, ਮੂਹਰੇ ਹੋਊਗਾ ਜੀ ਅੱਗੇ ਉਹਦੇ। ਸਾਡੀ ਇਹ ਆ। ਬਾਕੀ ਇਹ CNC bending ਇਹ ਤੇ ਹੁੰਦੀ ਹੈ ਸਾਰੀ ਮਸ਼ੀਨ ਤੇ, CNC ਤੇ।
ਜੀ, ਸਾਰਾ ਕੰਪਿਊਟਰਾਈਜ਼ ਸਿਸਟਮ ਹੈ ਜੀ ਇਹ ਜੀ।
ਹਾਂਜੀ, ਕੰਪਿਊਟਰਾਈਜ਼ ਸਿਸਟਮ ਆ ਸਾਰਾ, ਤੇ ਪ੍ਰੋਪਰ ਬੈਂਡਿੰਗ ਹੋਊਗੀ, ਕੋਈ ਫਰਕ ਨਹੀਂ ਪੈਂਦਾ ਇਹ 'ਚ, MM ਦਾ ਵੀ ਫਰਕ ਨਹੀਂ ਆਊਗਾ।
ਕੰਨੀਆਂ ਦੇਖ ਸਕਦੇ ਹੋ ਦੋਸਤੋ, ਜਮਾਂ ਐ ਪੂਰੀ ਸਫਾਈ ਦੇ ਵਿੱਚ, ਕਿਉਂਕਿ ਇਹਦਾ ਸਭ ਤੋਂ ਵੱਡਾ ਬੈਨੀਫਿਟ ਵੀ ਹੈ ਜਿਹੜੇ ਦਰਵਾਜ਼ੇ ਲਾਉਣੇ ਉਸ ਤੋਂ ਬਾਅਦ ਉਦੋਂ ਦਿੱਕਤ ਨਹੀਂ ਆਉਂਦੀ ਵੀ ਦਰਵਾਜ਼ਾ ਵਿੰਗਾ ਟੇਢਾ ਲੱਗੂਗਾ ਜੀ।
ਹਾਂਜੀ, ਕੰਨੀਆਂ ਐਨ ਬਿਲਕੁਲ ਤਿੱਖੀਆਂ ਹੋਣਗੀਆਂ ਜੀ। ਹਾਂਜੀ, ਨਾ ਨਾ ਜੀ, ਬਿਲਕੁਲ।
ਸਰ ਜੇ ਗੱਲ ਕਰੀਏ ਚਗਾਠਾਂ ਦੀ ਕੁਆਲਿਟੀ ਤਾਂ ਆਪਾਂ ਸਾਰੀ ਦੇਖ ਹੀ ਲਈ ਆ, ਪੱਤੀ ਦਾ ਵੀ ਕੋਈ ਫਰਕ ਰਹਿੰਦਾ ਲਾਉਣ ਦਾ ਜੀ?
ਹਾਂਜੀ ਹਾਂਜੀ ਹਾਂਜੀ, ਡਾਊਨ ਪੱਤੀ ਲੱਗਦੀ ਹੈ ਇੱਕ, ਮਤਲਬ ਇੱਕ ਤਾਂ ਨਾ ਭੁਲੇਖਾ ਪਾਉਣ ਨੂੰ ਪਿੱਛੇ ਆ ਵੀ ਲਾ ਦਿੰਦੇ ਆ, ਇਹਨੂੰ ਕੋਈ ਬਿਲਡਿੰਗ ਨਹੀਂ ਹੁੰਦੀ, ਇਹਦੇ ਵਿੱਚ ਨਟ, ਰਬੜ ਦੇ ਵਿੱਚ ਨਟ ਫਿੱਟ ਕੀਤੇ ਹੋਏ ਆ, ਕਬਜ਼ਾ ਉੱਪਰ ਹੀ ਹੁੰਦਾ, ਡਾਊਨ ਨਹੀਂ ਹੋਇਆ ਹੁੰਦਾ।
ਠੀਕ ਹੈ ਜੀ।
ਇਹ ਲਾ ਕੇ ਪਿੱਛੇ ਨਾ ਇਹਨੂੰ ਟਾਂਕਾ ਲੱਗਣਾ, ਇਹ ਵਿੱਚੋਂ ਕਈ ਵਾਰੀ ਨਟ ਫਰੀ ਹੋ ਜਾਂਦਾ, ਘੁੰਮ ਜਾਂਦਾ, ਮੁੜ ਕੇ ਇਹਦਾ ਕੋਈ ਹੱਲ ਹੀ ਨਹੀਂ।
ਮੁੜ ਕੇ ਕੋਈ ਹੱਲ ਨਹੀਂ।
ਹਾਂ, ਉਹ ਉਦੋਂ ਬੈਟਰ ਜੇ ਵੀ ਡਾਊਨ ਪੱਤੀ ਆ, ਇਹਦੇ ਵਿੱਚ ਚੂੜੀ ਪਈ ਹੁੰਦੀ ਆ, ਇਹ ਇੱਥੇ ਬਿਲਡਿੰਗ ਵੀ ਹੁੰਦੀ ਆ, ਇਹਦੇ ਮੈਗ ਦੇ ਟਾਂਕਾ ਲੱਗਿਆ ਜੀ, ਆਹ ਮੈਗ ਦਾ।
ਠੀਕ ਹੈ ਜੀ। ਠੀਕ ਹੈ ਜੀ, ਇਹ ਦੋ ਥਾਂ ਤੇ ਕਾਮਯਾਬ ਹੋ ਜਾਂਦੀ ਹੈ ਨਾ।
ਹਾਂ ਹਾਂ, ਇਹ ਡਾਊਨ ਕਬਜ਼ਾ ਵੀ ਅੰਦਰ ਆ ਜਾਣਾ, ਡਾਊਨ ਹੋ ਕੇ ਲੱਗ ਜਾਣਾ, ਤੇ ਮੁੜ ਕੇ ਮਤਲਬ ਕਦੇ ਇਹ ਨਹੀਂ ਵੀ ਪੇਚ ਫਰੀ ਹੋ ਜਾਊਗਾ।
ਠੀਕ ਹੈ ਜੀ।
ਜਿੰਨੀ ਵਾਰੀ ਮਰਜ਼ੀ ਕਬਜ਼ਾ ਖੋਲ੍ਹੋ, ਜਿੰਨੀ ਵਾਰੀ ਮਰਜ਼ੀ ਲਾ ਦੇ, ਲੱਗੂਗਾ ਪ੍ਰੋਪਰ।
ਤੇ ਇਧਰੋਂ ਵੀ ਸਫਾਈ ਜ਼ਿਆਦਾ ਰਹਿੰਦੀ ਹੈ ਇਹਦੀ, ਹੈ ਨਾ?
ਹਾਂ, ਇਧਰੋਂ ਬਰਾਬਰ ਆ ਜਾਂਦਾ ਵਿੱਚ, ਡਾਊਨ ਪੱਤੀ ਹੋ ਕੇ ਅੰਦਰ ਚਲੇ ਜਾਂਦਾ ਕਬਜ਼ਾ, ਉਹਦੇ ਕਬਜ਼ਾ ਉੱਪਰ ਲੱਗਦਾ ਵਾ।
ਅੰਦਰ ਚਲਾ ਜਾਂਦਾ ਉਹਦੇ।
ਇਹ ਰਬੜ ਲਾ ਦਿੰਦੇ ਆ ਭੁਲੇਖਾ ਪਾਉਣ ਲਈ, ਬਲਕਿ ਆਹ ਰਬੜ ਲਾਈ ਹੁੰਦੀ ਆ ਵੀ ਚੂੜੀ ਦੇ ਵਿੱਚ ਸੀਮੈਂਟ ਨਾ ਜਾਵੇ, ਵੀ ਚੂੜੀ 'ਚ ਸੀਮੈਂਟ ਨਾ ਫਸੇ, ਹਾਂ, ਜਰ ਨਾ ਪਵੇ ਚੂੜੀ ਨੂੰ, ਚੂੜੀ ਖਰਾਬ ਨਾ ਹੋਵੇ, ਲੌਂਗ ਟਾਈਮ ਚੱਲ ਸਕਦੀ, ਲਾਈਫ ਜ਼ਿਆਦਾ ਵੱਧ ਜਾਂਦੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ ਵੀ ਜਰ ਨਾ ਲੱਗੇ ਉਹਨੂੰ। ਠੀਕ ਹੈ ਜੀ। ਠੀਕ ਹੈ ਸਰ।
ਫਿਰ ਉਹਦੇ ਬਾਅਦ ਆਹ ਹੋਣ ਤੋਂ ਬਾਅਦ ਅਸੀਂ ਇਹਨੂੰ ਕੰਪਾਊਂਡ ਕਰਦੇ ਹਾਂ ਦੁਬਾਰੇ, ਫਿਰ ਇਹਦੇ ਉੱਪਰ ਵੀ ਕੰਪਾਊਂਡ, ਇੱਕ ਲੇਅਰ ਹੋਰ ਕੰਪਾਊਂਡ ਦੀ ਹੁੰਦੀ ਹੈ ਬਣਨ ਤੋਂ ਬਾਅਦ।
ਠੀਕ ਹੈ, ਇਹਦੇ ਉੱਪਰ ਵੀ ਕੰਪਾਊਂਡ ਹੋਣਾ ਜੀ। ਲੇਅਰ ਹੋਰ ਕੰਪਾਊਂਡ ਦੀ ਹੁੰਦੀ ਹੈ ਬਣਨ ਤੋਂ ਬਾਅਦ। ਠੀਕ ਹੈ ਜੀ।
ਹਾਂਜੀ।
ਜੀ ਸਰ।